ਸਤਿ ਸ਼੍ਰੀ ਅਕਾਲ ਦੋਸਤੋ, ਸੰਡੇ ਸੀਗਾ ਤੇ ਆਪਾਂ ਬਈ ਜਿਹੜਾ ਆਪਣੇ ਕੋਲੇ ਆਰਗੈਨਿਕ ਜਾਂ ਸ਼ੁੱਧ ਜਿਹੜਾ ਆਪਣੇ ਕੋਲ ਚੀਜ਼ਾਂ ਬਈ ਆਪਣੇ ਕੋਲ ਸਮਾਨ ਆ ਜਿਹੜਾ, ਉਹ ਆਪਾਂ ਅੱਜ ਰੋਡ ਦੇ ਉੱਪਰ ਧਰ ਲਿਆ ਤੇ ਬਹੁਤ ਵਧੀਆ ਰਿਸਪੌਂਸ ਆ ਆਪਣੇ ਕੋਲੋਂ। ਵੀ ਮੈਂ ਤਾਂ ਪਹਿਲੇ ਦਿਨ ਇਹ ਸੋਚਿਆ ਸੀਗਾ ਵੀ ਚਲੋ ਨਾ ਵੀ ਹੋਵੇ ਤਾਂ ਲੋਕਾਂ ਨੂੰ ਜਾਂ ਮਤਲਬ ਲੋਕਾਂ ਤੱਕ ਜਾਣਕਾਰੀ ਪਹੁੰਚ ਜੂਗੀ ਤੇ ਠੀਕ ਹੈ। ਤੇ ਇਸ ਕਰਕੇ ਹੁਣ ਆਪਣੇ ਕੋਲੇ ਉਹ ਬਾਈ ਆਏ ਆ ਰਾਜਸਥਾਨ ਚੋਂ, ਜਿੱਥੋਂ ਆਪਾਂ ਲੈ ਕੇ ਆਉਣੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਜਿਹੜੀ ਗਰੰਟੀ ਹੈਗੀ ਹੈ ਨਾ, ਤੁਹਾਨੂੰ ਉਹ ਆਪਦੇ ਮੂੰਹੋਂ ਦੱਸਣਗੇ ਵੀ ਇਸ ਚੀਜ਼ ਦੇ ਵਿੱਚ ਸ਼ੁੱਧਤਾ ਕਿੰਨੀ ਹੈ, ਸੌ ਪਰਸੈਂਟ ਹੈ ਕਿ ਇੱਕ ਸੌ ਦਸ ਪਰਸੈਂਟ ਹੈ। ਲੈ ਕਰਨ ਆ ਫੜੀ ਆਪਣਾ ਫੋਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ, ਕੀ ਹਾਲ ਹੈ ਜੀ?
ਅੱਛਾ ਜੀ, ਮੈਂ ਇਹ ਸਮਾਨ ਇੱਥੇ ਰੱਖ ਲਿਆ, ਲੋਕ ਲੈ ਕੇ ਜਾਣ ਵੀ ਲੱਗ ਗਏ।
ਹਾਂਜੀ ਹਾਂਜੀ।
ਇੱਕ ਹੀ ਲੋਕਾਂ ਦੇ ਮਨ 'ਚ ਸਵਾਲ ਹੁੰਦਾ ਵੀ ਸ਼ਾਇਦ ਕਿ ਉਹੀ ਨਾ ਹੋਵੇ ਜਿਹੜੀ ਦੁਕਾਨਾਂ ਤੋਂ ਚੀਜ਼ ਹੈ।
ਨਾ ਨਾ ਜੀ, ਉਹ ਚੀਜ਼ ਨਹੀਂ ਗੀ। ਇਹ ਜਿੰਨੇ ਵੀ ਆਪਣੇ ਪ੍ਰੋਡਕਟ ਹੈ, ਇਹ ਆਪਦੇ ਆਪਣੇ ਖੁਦ ਗੰਗਰਰ ਲੱਗੇ ਹੋਏ ਰਾਜਸਥਾਨ ਦੇ ਵਿੱਚ।
ਹਾਂ, ਠੀਕ ਹੈ,
ਜਿੰਨੇ ਆਪਣੇ ਕੋਲੇ ਮਸਾਲੇ ਆ, ਮਿਰਚ ਵਗੈਰਾ, ਜਿਵੇਂ ਆਹ ਚੀਜ਼ ਵੇਖੋ,
ਹਾਂਜੀ।
ਆਹ ਚੀਜ਼ 'ਚ ਕੋਈ ਗ੍ਰਾਈਂਡਿੰਗ ਨਹੀਂ ਗੀ, ਗ੍ਰਾਈਂਡ ਨਹੀਂ ਕੀਤਾ ਹੋਇਆ ਇਹਦੇ ਵਿੱਚ, ਨਾ ਕੋਈ ਬੇਰ ਹੈ, ਨਾ ਠਿੱਕਰੀਆਂ, ਨਾ ਖੋਰੇ, ਸਿਰਫ ਬਗੈਰ ਕੰਡੀ ਤੋਂ ਮਿਰਚ ਹੈ।
ਗ੍ਰਾਈਂਡਿੰਗ ਗ੍ਰਾਈਂਡ ਨਹੀਂ ਕੀਤਾ ਹੋਇਆ, ਠੀਕ ਹੈ।
ਆਪਣੇ ਕੋਲ ਮਸ਼ੀਨਾਂ ਲੱਗੀਆਂ ਕੁਟਾਈ ਵਾਲੀਆਂ।
ਕੁਟਾਈ ਮਤਲਬ ਉਹ ਠੀਕ ਹੈ, ਕੁੱਟਣ ਵਾਲਾ,
ਹਾਂਜੀ, ਕੁੱਟ ਕੇ ਤੇ ਛਾਣ ਕੇ ਤਿਆਰ ਕੀਤਾ ਜਾਂਦਾ ਹੈ। ਇਹਨੂੰ ਪਾਣੀ 'ਚ ਘੋਲ ਲਓ ਤੁਸੀਂ, ਤੁਹਾਨੂੰ ਕਲਰ ਦਾ ਹੁਣੇ ਪਤਾ ਲੱਗ ਜਾਊਗਾ।
ਠੀਕ ਹੈ, ਹਾਂ ਠੀਕ ਹੈ।
ਆਹ ਸਾਰਾ ਆਪਣਾ ਲਿਖਿਆ ਉੱਤੇ ਇਹਦੇ।
ਜਿਵੇਂ ਤੁਸੀਂ ਮੈਨੂੰ ਆਪਦਾ ਪੋਸਟਰ ਸਾਰਾ ਕੁਝ ਮੈਂ ਵੇਖਿਆ, ਜਿੱਥੇ ਤੁਸੀਂ ਗਰੰਟੀ ਦਿੱਤੀ ਹੋਈ ਹੈ ਵੀ ਗਰੰਟੀ ਕਿੰਨੇ ਦੀ ਹੈ ਜੇ ਕੋਈ ਇਹਦੇ ਚ ਮਿਲਾਵਟ ਸਿੱਧ ਕਰਦੇ।
ਹਾਂਜੀ, ਇੱਕ ਲੱਖ ਰੁਪਏ ਦੀ ਗਰੰਟੀ ਹੈ ਜੀ।
ਦੋਸਤੋ ਇੱਕ ਲੱਖ ਰੁਪਏ ਦੀ ਗਰੰਟੀ ਹੈ ਇਹਨਾਂ ਦੀ, ਠੀਕ ਹੈ। ਕੋਈ ਵੀ ਬੰਦਾ ਸਾਬਤ ਕਰਦੇ ਇਹਦੇ ਚ ਵੀ ਕੈਮੀਕਲ ਕੋਈ ਇਹਦੇ ਚ ਮਿਲਾਵਟ ਕੁਛ ਚੀਜ਼ ਦੇ, ਠੀਕ ਹੈ।
ਕੋਈ ਵੀ ਸਾਬਿਤ ਕਰਦਾ ਜੀ, ਕੁਛ ਵੀ ਸਾਬਿਤ ਕਰਦੇ, ਸਾਬਿਤ ਕਰਦੇ ਇੱਕ ਲੱਖ ਰੁਪਏ ਨਗਦ ਇਨਾਮ ਦੇਵਾਂਗੇ। ਆਪਣੇ ਕੋਲੇ ਆਟੇ ਆ ਸਾਰੇ, ਮਲਟੀਗ੍ਰੇਨ ਆਟਾ ਆਟਾ ਹੋ ਗਿਆ, ਬਾਜਰੀ ਆਟਾ ਹੋ ਗਿਆ, ਮੱਕੀ ਆਟਾ ਹੋ ਗਿਆ, ਛੋਲੇ, ਰਾਗੀ, ਸੋਇਆਬੀਨ, ਕੋਧਰਾ, ਮਤਲਬ ਕਿ ਅੱਡੋ ਅੱਡਾ ਜੀ।
ਮਲਟੀਗ੍ਰੇਨ ਆਟੇ, ਹਾਂ ਸਹੀ ਆ, ਠੀਕ ਹੈ, ਸਭ ਕੁਝ ਹੈ,
ਉਹ ਵੀ ਵੈਦਿਕ ਚੱਕੀ ਤੇ ਘਰਾਟਾਂ ਵਾਲੀ, ਤੇ ਘਰਾਟਾਂ ਵਾਲੀ ਚੱਕੀ ਆਪਣੇ ਕੋਲ ਠੰਡੀ, ਜਿਹੜੀ ਪੈਂਤੀ ਕਿਲੋ ਹੀ ਆਟਾ ਕੱਢਦੀ ਹੈ।
ਠੀਕ ਹੈ, ਠੀਕ ਹੈ। ਅਸਲ ਦੇ ਵਿੱਚ ਹੁਣ ਮੈਨੂੰ ਲੋਕ ਕਹਿੰਦੇ ਨੇ ਯਾਰ ਮਹਿੰਗਾ, ਜਿਵੇਂ ਗੁੜ ਆ ਵਿਕੀ ਵੀ ਜਾਂਦਾ, ਗੁੜ ਲੈ ਕੇ ਜਾਂਦੇ ਜਿਨ੍ਹਾਂ ਨੂੰ ਤਾਂ ਪਤਾ ਲੈ ਕੇ ਜਾਂਦੇ ਆ, ਗੁੜ ਖਾ ਕੇ ਟੇਸਟ ਕਰਦੇ ਸਵਾਦ ਲੱਗਦਾ, ਕਹਿੰਦੇ ਹਾਂ ਦੇ ਦੇ ਬਾਈ, ਠੀਕ ਹੈ।
ਹਾਂਜੀ ਹਾਂਜੀ। ਗੁੜ ਵੀ ਆਪਾਂ ਖੁਦ ਤਿਆਰ ਕੀਤਾ। ਵੇਖੋ ਇਹਦੀ ਕੁਆਲਿਟੀ ਵੇਖੋ ਜੀ ਗੁੜ ਦੀ, ਆਵਾਜ਼ ਵੇਖੋ,
ਹਾਂ ਹਾਂ, ਇਹ ਚੀਜ਼ ਵਿਖਾਤੀ ਮੈਂ ਇੱਥੇ ਹੁਣ ਵੇਖਣ ਨੂੰ ਤਾਂ, ਹਾਂ
ਆਹ ਚੀਜ਼ ਵੇਖੋ, ਸਿਰਫ ਇਹ ਪਿੰਡੀ ਦੇ ਪਾਣੀ ਨਾਲ ਨਿਤਾਰਿਆ ਹੋਇਆ ਹੈ। ਖੁਦ ਦਾ ਗੰਨਾ ਜੀ ਇਹ, ਖੁਦ ਦਾ ਕਲਾੜਾ ਲੱਗਿਆ ਹੈ, ਕੋਈ ਕੈਮੀਕਲ ਨਹੀਂ, ਕੋਈ ਇਹਦੇ ਵਿੱਚ ਕੁਝ ਵੀ ਨਹੀਂ।
ਠੀਕ ਹੈ, ਠੀਕ ਹੈ,
ਸਾਬਿਤ ਕਰੋ ਤੇ ਇੱਕ ਲੱਖ ਰੁਪਏ ਜਿੱਤੋ ਆਪਣੇ ਤੋਂ।
ਠੀਕ ਹੈ।
ਚੈਲੰਜ ਆਪਣਾ ਕਿਸੇ ਵੀ ਕੰਮ 'ਚ ਜੀ।
ਦੋਸਤੋ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਫਲੈਕਸ ਕਢਾ ਕੇ ਲਿਆ ਦਿਓ ਜਿਹੜਾ ਤੁਹਾਡਾ ਆਪਦਾ ਜੀ, ਇੱਥੇ ਸਾਡੇ ਮੈਂ ਲਾਉਣਾ ਉਹ, ਠੀਕ ਹੈ।
ਜ਼ਰੂਰ ਭਾਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਮਿਲੂਗਾ ਜੀ ਤੁਹਾਨੂੰ ਫਲੈਕਸ।
ਆਪਣਾ ਕੰਮ ਇਹ ਹੈ ਦੋਸਤੋ ਵੀ ਲੋਕਾਂ ਤੱਕ ਸਹੀ ਚੀਜ਼ ਪਹੁੰਚਾਉਣੀ ਹੈ। ਆ ਗੱਚਕ ਆਪਣੇ ਕੋਲੇ ਆ ਗਈ ਅੱਜ ਆ, ਤੇ ਹਾਂ ਖੁਦ ਦੀ ਤਿਆਰ ਕੀਤੀ ਹੋਈ ਗੱਚਕ, ਠੀਕ ਹੈ।
ਇਹ ਵੀ ਖੁਦ ਹੀ ਤਿਆਰ ਕੀਤੀ ਹੋਈ ਹੈ, ਖੁਦ ਹੀ ਤਿਆਰ ਕੀਤੀ ਹੋਈ ਹੈ ਜੀ।
ਕੜੀ ਵੇਸਣ ਹੈ, ਵੇਸਣ ਹੈ, ਨਮਕ, ਮਿਰਚ, ਮਸਾਲੇ ਸਾਰਾ ਕੁਝ ਹੈਗਾ।
ਗੱਲਬਾਤ ਕਰਾਉਣ ਦਾ ਅੱਜ ਆਪਣੇ ਕੋਲ ਡਿਲੀਵਰ ਕੀਤਾ ਇਹਨਾਂ ਨੇ, ਸਮਾਨ ਹੋਰ ਮੰਗਾਇਆ ਸੀਗਾ। ਗੱਲਬਾਤ ਕਰਾਉਣ ਦਾ ਇਸੇ ਕਰਕੇ ਵੀਡੀਓ ਪਾਈ ਹੈ ਵੀ ਕੁਝ ਲੋਕ ਕਹਿ ਦਿੰਦੇ ਇੱਥੋਂ ਹੀ ਨਾ ਲਿਆ ਹੋਵੇ, ਇਹ ਆਏ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਾ ਸਕਦੇ। ਕੋਈ ਆ ਕੇ ਆ ਆ ਸ਼ੱਕਰ ਆ ਗਈ ਜੀ।
ਆਹ ਸ਼ੱਕਰ ਆ ਭਾਜੀ ਆਪਣੀ, ਇਹਨੂੰ ਪਾਣੀ 'ਚ ਘੋਲ ਲਓ ਹੁਣ, ਹਰੇ ਰੰਗ ਦੀ ਨਾ ਹੋਵੇ, ਗੰਨੇ ਦੇ ਰੋਹ ਵਰਗੀ, ਜੋ ਤੁਸੀਂ ਜੁਰਮਾਨਾ ਲਾਓਗੇ ਮਨਜ਼ੂਰ ਆਪਾਂ ਨੂੰ, ਚੈਲੰਜ ਆਪਣਾ।
ਅੱਛਾ ਅੱਛਾ, ਠੀਕ ਹੈ। ਲੈ ਵੀ ਇੱਕ ਪੈਕਟ ਆਪਾਂ ਪੱਟ ਕੇ ਰੱਖ ਲੈਣਾ ਤੇ ਜਿਹੜਾ ਕੋਈ ਆਊਗਾ ਉਹਨੂੰ ਆਪਾਂ ਪਿਆਇਆ ਕਰਾਂਗੇ ਰੋ।
ਪੱਟ ਕੇ ਦੇ ਲਓ ਜੀ, ਪਿਆਰ ਜੀ, ਗੰਨੇ ਦੇ ਰੋਹ ਵਰਗੀ ਹੈ ਜਮਾਂ ਜੀ।
ਹਾਂ ਠੀਕ ਹੈ,
ਕਿਸੇ ਵੀ ਚੀਜ਼ 'ਚ ਕੋਈ ਮਿਲਾਵਟ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਫਿਲਟਰ ਨਹੀਂ ਆਪਣੇ ਕੋਲੇ, ਨਾਨ ਫਿਲਟਰ ਚੀਜ਼ਾਂ ਜੀ।
ਹਾਂਜੀ ਠੀਕ ਹੈ, ਬਿਲਕੁਲ। ਲਓ ਵੀ ਦੋਸਤੋ, ਵੀਡੀਓ ਇਸੇ ਕਰਕੇ ਬਣਾਈ ਹੈ। ਆਪਣੇ ਕੋਲੇ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਚੌਵੀ ਅੱਸੀ ਤਿੰਨ ਸੌ ਤੇਰਾਂ, WhatsApp ਕਰਿਆ ਜੇ, ਫੋਨ ਕਰ ਸਕਦੇ ਹੋ ਜੇ ਤੁਹਾਨੂੰ ਚੀਜ਼ ਚਾਹੀਦੀ ਹੈ। ਤੇ ਘਰ ਆਪਣਾ ਵਿਖਾ ਦੇ ਕਰਨ ਪਿੱਛੇ ਆਹ ਰੋਡ ਦੇ ਉੱਪਰ ਪਿੰਡ ਝੋਟਿਆਂ ਵਾਲੀ। ਹਾਂ, ਆਹ ਘਰ ਆਪਣਾ, ਇੱਧਰ ਆ ਝੋਟਿਆਂ ਵਾਲੀ ਖੜੋਤਾ। ਆਹ ਆਰਨੀ ਵਾਲੇ ਨੂੰ ਸੜਕ ਜਾਂਦੀ ਹੈ ਇਸ ਪਾਸੇ ਨੂੰ, ਆਰਨੀ ਵਾਲੇ ਨੂੰ ਸੜਕ ਜਾਂਦੀ ਹੈ। ਲਓ ਵੀ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ, ਅੱਗੇ ਵੀ ਆਪਾਂ ਵੀਡੀਓ ਪਾਈਆਂ ਬਹੁਤ, ਤੇ ਚੰਗੇ ਕੰਮ ਦੀ ਆਪਾਂ ਹਮੇਸ਼ਾ ਹੀ ਸਪੋਰਟ ਕਰਦੇ ਹਾਂ। ਤੇ ਆਪਣੇ ਕੋਲੇ ਸਮਾਨ ਹੈ, ਮੱਕੀ ਦਾ ਆਟਾ, ਬਾਜਰੀ ਦਾ ਆਟਾ, ਜੋ ਮਰਜ਼ੀ ਆ, ਜੀਰਾ, ਸੌਂਫ, ਅਜਵਾਇਣ, ਸਭ ਕੁਝ ਪਿਓਰ ਹੈ। ਧੰਨਵਾਦ। ਲਿਆ ਰੇ।